ਕਿੱਥੇ ਫਸ ਗਈ ਮੈਂ ਰਫੂਜਾ ਤੇਰੇ ਨਾਲ ਵਿਆਹ ਕਰਾ ਕੇ। ਚੁੱਲ੍ਹੇ 'ਚ ਮਾਰ ਮਾਰ ਕੇ ਫੂਕਾ, ਮੇਰੀ ਮੱਤ ਵੱਜ ਗਈ। ਮੈਨੂੰ ਜਾ ਕੇ ਢਾਬੇ ਤੋਂ ਰੋਟੀ ਖਵਾ ਕੇ ਲਿਆ, ਮੈਥੋਂ ਨਹੀਂ ਪੱਕਦੀ ਘਰੇ ਰੋਟੀ।
ਅੱਛਾ, ਅੱਜ ਤੂੰ ਬਾਹਰੋਂ ਰੋਟੀ ਖਾਣੀ ਐ? ਉਹ ਜੇ ਮੈਂ ਇਹਨੂੰ ਢਾਬੇ ਤੋਂ ਰੋਟੀ ਖਵਾਈ, ਮੇਰਾ ਤਾਂ 5-700 ਦਾ ਖਰਚਾ ਹੋ ਜਾਊਗਾ। ਹਾਂ, ਚੱਲ ਐਂ ਕਰਦਾ। ਕਾਲੋ, ਤੇਰੇ ਹੱਥ ਦੇ ਹੀ ਮਾੜੇ ਜੇ।
ਜੀ, ਤੁਸੀਂ ਕੀ ਕਰਨਾ ਮੇਰੇ ਹੱਥਾਂ ਦਾ?
ਓ ਇੱਕ ਮਿੰਟ ਖੜਤਾ ਜਾ। ਮੁਆ, ਮੇਰਾ ਕੀ ਐ, ਮੈਂ ਤਾਂ ਅੱਜ ਭੁੱਖਾ ਰਹਿ ਜਾਊਂਗਾ। ਆ ਜਾ, ਤੈਨੂੰ ਬਾਹਰੋਂ ਰੋਟੀ ਖਵਾ ਕੇ ਲੈ ਕੇ ਆਵਾਂ।
ਲੈ ਜੀ, ਤੁਸੀਂ ਕਦੋਂ ਭੁੱਖੇ ਰਹਿਣਾ? ਤੁਸੀਂ ਵੀ ਢਾਬੇ ਤੋਂ ਰੋਟੀ ਖਾਇਓ ਮੇਰੇ ਨਾਲ।
ਉਹ ਕਾਲੋ, ਤੂੰ ਆਪ ਹਿਸਾਬ ਲਾ ਕੇ ਦੇਖ, ਜਦੋਂ ਤੂੰ ਘਰੇ ਰੋਟੀਆਂ ਪਕਾਉਣੀ ਐ, ਤੇਰੇ ਗੋਰੇ ਗੋਰੇ ਹੱਥਾਂ ਦੀਆਂ ਐਡੀਆਂ ਸੋਹਣੀਆਂ ਰੋਟੀਆਂ ਹੁੰਦੀਆਂ ਨੇ। ਹੁਣ ਅੱਜ ਆਪਾਂ ਢਾਬੇ ਤੋਂ ਰੋਟੀ ਖਾਵਾਂਗੇ, ਉਹ ਕਾਲੇ ਕਾਲੇ ਭਈਆਂ ਦੇ ਕਾਲੇ ਕਾਲੇ ਹੱਥਾਂ ਦੀਆਂ ਰੋਟੀਆਂ ਹੋਣਗੀਆਂ। ਮੈਨੂੰ ਤਾਂ ਖਾਣ ਨੂੰ ਜਮੀ ਨਹੀਂ ਜੀ ਕਰਦਾ। ਆ ਜਾ, ਪਰ ਤੈਨੂੰ ਤਾਂ ਮੈਂ ਰੋਟੀ ਖਵਾ ਕੇ ਲਿਆਉਂਗਾ ਢਾਬੇ ਤੋਂ।
ਹਾਏ, ਤੁਹਾਨੂੰ ਸੱਚੀ ਮੇਰੇ ਹੱਥ ਦੀਆਂ ਰੋਟੀਆਂ ਇੰਨੀਆਂ ਸਵਾਦ ਲੱਗਦੀਆਂ ਜੀ? ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ। ਅੱਗ ਲੱਗੇ ਜੀ ਢਾਬਿਆਂ ਨੂੰ। ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਗਰਮ ਗਰਮ ਪਰੌਂਠੇ ਪਕਾ ਕੇ ਲਿਆਉਣੀ ਆ। ਤੁਹਾਡੇ ਪੈਰ ਕਿੱਥੇ ਆ ਜੀ? ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲੈਣਾ।
ਓਏ ਆ ਤਾਂ ਪੂਰਾ ਤੂੰ ਕਮਾਲ ਹੀ ਕਰ ਗਿਆ, ਨਾਲੇ ਤਾਂ ਤੇਰਾ 500।